ਆ ਉਸ ਦੁਸ਼ਟ ਦਾ ਘਰ ਹੈ, ਬੁੱਚੜ ਦਾ ਘਰ ਹੈ, ਜਿਹਦਾ ਨਾਮ ਆ ਮਨਜੀਤੇ। ਤੇ ਜੰਮੂ ਦੀਆਂ ਸੰਗਤਾਂ ਨੇ ਇੱਥੇ ਲਿਖ ਕੇ ਬੋਰਡ ਲਾ ਦਿੱਤਾ। ਤੇ ਮੈਂ ਖਾਸ ਕਰਕੇ ਜਿਹੜੇ ਪੰਜਾਬ ਤੋਂ ਜੰਮੂ ਦੇ ਵਿੱਚ ਆਉਂਦੇ ਆ ਨਾ, ਇਹਦੇ ਆ ਕੇ ਇਹਦੇ ਘਰ ਨੂੰ, ਇਹਦੀ ਤਸਵੀਰ ਵੀ ਇੱਥੇ ਗਾਂਹ ਨੂੰ ਸਿੰਘਾਂ ਨੇ ਲਾ ਦੇਣੀ ਆ ਤੇ ਉਹਦੇ ਛਿੱਤਰ ਜ਼ਰੂਰ ਮਾਰ ਕੇ ਜਾਇਓ। ਪੋਸਟਰ ਲਿਖਿਆ ਹੋਇਆ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪੰਜ ਪਾਵਨ ਸਰੂਪਾਂ ਨੂੰ ਅਗਨ ਭੇਟ ਕਰਨ ਵਾਲੇ ਦੁਸ਼ਟ ਪਾਪੀ ਮਨਜੀਤੇ ਬੁੱਚੜ ਦਾ ਘਰ, ਜੋ ਗੁਰੂ ਕੇ ਸਿੱਖਾਂ ਨੇ ਰੋਸ ਵਜੋਂ ਢਹਿ ਢੇਰੀ ਕਰ ਦਿੱਤਾ। ਇੱਥੋਂ ਲੰਘਦੇ ਹੋਏ ਹਰ ਇੱਕ ਰਾਹਗੀਰ ਨੂੰ ਬੇਨਤੀ ਹੈ ਕਿ ਇਸ ਲਾਹਨਤੀ ਦੇ ਘਰ ਨੂੰ ਜੁੱਤੀ ਜ਼ਰੂਰ ਮਾਰ ਕੇ ਜਾਇਓ ਜੀ। ਤੇ ਮੈਂ ਪੰਜਾਬ ਦੀਆਂ ਸੰਗਤਾਂ ਨੂੰ ਵੀ ਬੇਨਤੀ ਕਰਦਾ, ਜਿਹੜੇ ਜੰਮੂ ਦੇ ਵਿੱਚ ਆਉਣ, ਇਸ ਲਾਹਨਤੀ ਦੇ ਘਰ ਨੂੰ ਇਹਦੀ ਇੱਥੇ ਤਸਵੀਰ ਟੰਗ ਦੇਣੀ ਆ, ਲਾ ਦੇਣੀ ਆ, ਇਹਦੇ ਜੁੱਤੀਆਂ ਜ਼ਰੂਰ ਮਾਰ ਕੇ ਜਾਇਓ। ਤੇ ਕੌਮ ਇਹਨਾਂ ਸਮੁੱਚੇ ਨੌਜਵਾਨਾਂ ਦੇ ਨਾਲ, ਪੰਥ ਦੇ ਨੌਜਵਾਨਾਂ ਦੇ ਨਾਲ, ਜਿਨ੍ਹਾਂ ਨੇ